ਫੋਨ ਕਿਹਦਾ ਆ ਗਿਆ ਵਾ? ਭੈਣ ਜੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਆਪਣਾ? ਹਾਂਜੀ ਹਾਂਜੀ, ਘਰੇ ਹੀ ਆ। ਅੱਛਾ, ਆਉਣਾ ਸੀ? ਚੱਲ ਆ ਜਾਓ, ਕੋਈ ਗੱਲ ਨਹੀਂ। ਜਾਣਾ ਸੀ ਜਰੀ ਕੁ ਓਦਾਂ ਸ਼ਹਿਰ, ਨਹੀਂ ਜਾਂਦੇ ਫਿਰ। ਕਿੰਨੇ ਕੁ ਵਜੇ ਤੱਕ ਆਓਗੇ? ਚਲੋ ਠੀਕ ਆ, ਮੈਂ ਦੱਸ ਦਿੰਨੀ ਇਹਨਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਮੈਨੂੰ ਸਮਝ ਨਹੀਂ ਆਉਣ ਡਈ, ਹੁਣ ਇਹਨਾਂ ਨੇ ਕੀ ਕਰਨ ਆਉਣਾ ਵਾ? ਜੇ ਤੁਸੀਂ ਮੁੰਡਾ ਵੇਖ ਲਿਆ ਵਾ, ਸਾਰੇ ਕੰਮ ਕਰ ਲਏ ਆ, ਤੇ ਚੱਲ ਠੀਕ ਵਾ, ਕਰੋ ਰਿਸ਼ਤਾ, ਚਲਾਓ ਗੱਲ ਗਾੜੀ। ਸਾਡੇ ਨਾਲ ਸਲਾਹ ਹੁਣ ਕਾਹਦੀ ਕਰਨੀ ਆ, ਜਦੋਂ ਆਪਣੀਆਂ ਮਰਜ਼ੀਆਂ ਕਰਨ ਡਏ ਜੇ। ਜਿੱਥੇ ਅਸੀਂ ਦੱਸ ਪਾਉਂਦੇ ਆ, ਉੱਥੇ ਤਾਂ ਤੁਸੀਂ ਮੰਨਦੇ ਨਹੀਂ ਜੇ ਵੀ ਖਰਚਾ ਕਰਨਾ ਪੈਣਾ। ਹੁਣ ਮੈਂ ਵੇਖੂੰਗੀ ਨਾ ਭਲਾ, ਜਿੱਥੇ ਤੁਸੀਂ ਕਰਨ ਡਏ ਜੇ, ਉੱਥੋਂ ਕੰਨੋਂ ਫੜ ਕੇ ਤੋਰ ਦਿੰਦੇ ਜੇ। ਖਰਚਾ ਤਾਂ ਕਰਨਾ ਹੀ ਪੈਣਾ ਵਾ, ਕਿੰਨਾ ਕੁ ਚਿਰ ਆਸਾ ਪਾਸਾ ਕਰੋਗੇ? ਹੁਣ ਆਉਣਾ ਹੋਣਾ ਸਾਡੇ ਵੱਲ ਵੀ ਰਲ ਮਿਲ ਕੇ ਕਰੀਏ। ਕੋਈ ਗੱਲ ਨਹੀਂ, ਰਲ ਮਿਲ ਕੇ ਤਾਂ ਹੁਣ ਅਸੀਂ ਕਰਾਂਗੇ। ਖਾ ਲਈ ਰੋਟੀ?
ਹਾਂ, ਰੋਟੀ ਮੈਂ ਖਾ ਲਈ ਹੈ।
ਚਾਹੀਦਾ ਤਾਂ ਨਹੀਂ ਕੁਛ ਹੋਰ?
ਨਾ ਨਾ, ਬਸ।
ਠੀਕ ਆ। ਤੇ ਉਹ ਮੈਂ ਤੁਹਾਨੂੰ ਦੱਸਣਾ ਸੀ ਵੀ ਭੈਣ ਜੀ ਦਾ ਫੋਨ ਆਇਆ ਸੀ।
ਕੀ ਕਹਿੰਦੇ ਆ?
ਕਹਿਣਾ ਕੀ ਆ, ਕਹਿਣ ਦੇ ਵੀ ਆਉਣਾ ਵਾ ਅੱਜ।
ਕੋਈ ਕੰਮ ਹੀ ਉਹਨਾਂ ਨੂੰ?
ਮੈਨੂੰ ਨਹੀਂ ਪਤਾ ਵੀ ਕੰਮ ਆ ਕਿ ਕਿੱਦਾਂ ਵਾ।
ਅਜੇ ਤਾਂ ਥੋੜੇ ਦਿਨ ਹੀ ਹੋਏ ਆਇਆਂ ਨੂੰ।
ਮੈਨੂੰ ਕਹਿੰਦੇ ਸੀ ਵੀ ਕਿੱਦਾਂ ਘਰੇ ਹੀ ਜੇ, ਤੇ ਮੈਂ ਕਿਹਾ ਵੀ ਸ਼ਹਿਰ ਜਾਣਾ ਸੀ ਅਸੀਂ।
ਅੱਛਾ।
ਤੇ ਚੱਲ ਜੇ ਤੁਸੀਂ ਆਉਣਾ ਵਾ ਤਾਂ ਨਹੀਂ ਜਾਂਦੇ, ਫਿਰ ਕੱਲ ਨੂੰ ਚੱਲ ਜਾਂਗੇ। ਤੇ ਇਹ ਵੀਰ ਨਾਲ ਵੀ ਗੱਲ ਕਰਿਓ, ਉਹ ਵੀ ਨਾ ਕਿਤੇ ਜਾਣ। ਤੇ ਮੈਂ ਕਿਹਾ ਕੋਈ ਨਹੀਂ, ਮੈਂ ਉਹਨਾਂ ਨੂੰ ਦੱਸ ਦਿੰਦੀ ਆ। ਮੈਨੂੰ ਲੱਗਦਾ ਜਿਹੜਾ ਰਿਸ਼ਤੇ ਬਾਰੇ ਕਹਿਣ ਡਏ ਆ ਨਾ, ਤਾਂ ਹੀ ਆਉਣਾ ਹੋਣਾ ਵਾ। ਤੇ ਮੇਰੀ ਇੱਕ ਗੱਲ ਸੁਣ ਲਓ, ਗਾੜੀ ਗਾੜੀ ਹੋ ਗਿਆ ਨਾ ਚੌਧਰ ਨਾ ਕਰਿਓ ਵੀ ਕੋਈ ਗੱਲ ਨਹੀਂ, ਅਸੀਂ ਕੋਲੋਂ ਖਰਚਾ ਲਾ ਦਾਂਗੇ ਤੇ ਵਿਆਹ ਕਰਾਂਗੇ। ਚੁੱਪ ਕੀਤੇ ਰਹੋ। ਗਾੜੀ ਲੱਗਣ ਡਏ ਆ ਨਾ, ਜਿਹੜੀ ਗੱਲ ਅਸੀਂ ਕਹਿੰਦੇ ਆ ਉਹੀ ਨਹੀਂ ਸਾਡੀ ਮੰਨਦੇ। ਹੁਣ ਅਸੀਂ ਰੁਪਈਆ ਨਹੀਂ ਜੇ ਦੇਣਾ, ਜਿੱਦਾਂ ਦਾ ਮਰਜ਼ੀ ਮੁੰਡਾ ਲੱਭਣ, ਜਿੱਦਾਂ ਦਾ ਮਰਜ਼ੀ ਘਰ ਬਾਰ ਲੱਭਣ। ਹਾਂ ਠੀਕ ਆ, ਜਾਵਾਂਗੇ, ਜੋ ਵਿਹਾਰ ਬਣੂਗਾ ਅਸੀਂ ਉਹ ਕਰਾਂਗੇ। ਜੇ ਕਹਿਣ ਵਾਧੂ ਖਰਚੇ ਦੀ ਪੰਡ ਸਾਡੇ ਸਿਰ ਤੇ ਰੱਖਣ ਤਾਂ ਉਹ ਨਹੀਂ ਜੇ ਸਾਡੇ ਕੋਲ ਚੱਲੀ ਜਾਣੀ।
ਰਮਨ, ਮੇਰਾ ਤਾਂ ਇਰਾਦਾ ਵੀ ਉਹਨਾਂ ਦੇ ਆਉਂਦਿਆਂ ਨੂੰ ਚੱਲ ਜਾਈਏ। ਉਹਨਾਂ ਕਿਹੜੀ ਗੱਲ ਸਵਾਦ ਦੀ ਕਰਨੀ ਆ? ਜੇ ਉਹਨਾਂ ਨੇ ਗੱਲ ਕੀਤੀ, ਹੰਗਾਰਾ ਦੇ ਵਿੱਚ ਭਰਨਾ ਹੀ ਪੈਣਾ ਵਾ।
ਨਹੀਂ ਨਹੀਂ, ਅਸੀਂ ਘਰੋਂ ਨੀ ਗਾ ਜਾਣਾ। ਅਸੀਂ ਝੂਠੇ ਕਿਉਂ ਪੈਣਾ ਵਾ? ਕਹਿਣਾ ਵੀ ਫੋਨ ਵੀ ਕੀਤਾ ਸੀ ਤੇ ਘਰੋਂ ਚਲ ਗਏ ਦੋਵੇਂ ਜਾਣੇ। ਕੋਈ ਗੱਲ ਨਹੀਂ, ਆ ਲੈਣ ਦੋ, ਸੁਣਦੇ ਆ ਗੱਲ ਵੀ ਕੀ ਕਹਿੰਦੇ ਆ, ਤੇ ਜੇ ਕਿਸੇ ਗੱਲ ਦਾ ਜਵਾਬ ਦੇਣਾ ਪਊਗਾ ਤੇ ਜਵਾਬ ਵੀ ਦਵਾਂਗੇ। ਇਹ ਥੋੜਾ ਵਾ ਮਰਜ਼ੀਆਂ ਹੀ ਆਪਣੀਆਂ ਕਰਨ, ਜਿੱਥੇ ਜੀ ਕਰੇ ਰਿਸ਼ਤਾ ਕਰਨ ਤੇ ਖਰਚਾ ਅਸੀਂ ਲਾਈਏ। ਇਹ ਹੁਣ ਐਰਕਾ ਮੈਂ ਬਿਲਕੁਲ ਨਹੀਂ ਹੋਣ ਦੇਣਾ।
ਰਮਨ, ਸਲਾਹ ਉਹਨਾਂ ਨੇ ਪਤਾ ਕਾਹਦੀ ਕਰਨੀ ਸਾਡੇ ਨਾਲ? ਉਹਨਾਂ ਨੇ ਇਹੋ ਗੱਲ ਕਹਿਣੀ ਆ ਵੀ ਰਿਸ਼ਤਾ ਸਾਨੂੰ ਮਿਲ ਗਿਆ ਵਾ ਚੰਗਾ, ਤੇ ਥੋੜੇ ਪੈਸੇ ਤੁਸੀਂ ਪਾਓ ਤੇ ਥੋੜੇ ਅਸੀਂ ਪਾਈਏ ਤੇ ਕੁੜੀ ਦਾ ਵਿਆਹ ਕਰ ਦਈਏ।
ਕੋਈ ਗੱਲ ਨਹੀਂ, ਕਹਿਣਗੇ ਨਾ ਤੇ ਜਵਾਬ ਦਵਾਂਗੇ ਵੀ ਅਸੀਂ ਆਪਣੇ ਮੁੰਡੇ ਦਾ ਵੀ ਕੁਛ ਸੋਚਣਾ ਵਾ, ਉਹਨੂੰ ਵੀ ਕਿਤੇ ਬਾਹਰ ਅੰਦਰ ਘੱਲਣਾ ਕਿ ਨਹੀਂ ਘੱਲਣਾ, ਇਹਨਾਂ ਦੀ ਜ਼ਿੰਮੇਵਾਰੀ ਚੁੱਕੀ ਜਾਈਏ। ਕੋਈ ਗੱਲ ਨਹੀਂ, ਤੁਸੀਂ ਭੂਆ ਫੁੱਫੜ ਜੇ ਡਏ ਜੇ ਕਰਨ, ਜਿੱਦਾਂ ਦਾ ਹੁੰਦਾ ਵਾ ਕਰੋ ਤੁਸੀਂ।
ਜੇ ਅਸੀਂ ਕਿਹਾ ਵੀ ਲਵਲੀ ਨੂੰ ਘਰ ਬਣਾ ਦਈਏ ਤੇ ਕਹਿੰਦੇ ਵੀ ਨਹੀਂ, ਵਿਆਜੀ ਪੈਸੇ ਬੜੇ ਆ, ਐਉਂ ਆ ਫਲਾਂ ਢੀਂਗ ਆ। ਜੇ ਕੁੜੀ ਦਾ ਰਿਸ਼ਤੇ ਦੀ ਗੱਲ ਕੀਤੀ, ਨਹੀਂ ਉੱਥੇ ਨਹੀਂ ਕਰਨਾ, ਫਲਾਣੇ ਥਾਂ ਕਰਨਾ।
ਬਸ ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਕਹਿਨੀ ਆ ਵੀ ਤੁਸੀਂ ਕਿਸੇ ਗੱਲ ਵਿੱਚ ਨਹੀਂ ਆਉਣਾ। ਹਾਂ ਹਾਂ ਬਸ ਕਰੀ ਜਾਣਾ ਵੀ ਠੀਕ ਆ, ਜੋ ਤੁਸੀਂ ਕਰਨ ਡਏ ਜੇ, ਤੁਸੀਂ ਵੱਡੇ ਜੇ, ਸਿਆਣੇ ਜੇ, ਵਧੀਆ ਹੀ ਕਰਨ ਡਏ ਜੇ, ਤੇ ਅਸੀਂ ਨਾਲ ਤੁਹਾਡੇ ਜਾਵਾਂਗੇ ਜਿੱਥੇ ਜਾਣਾ ਵਾ। ਤੇ ਜੇ ਕਹਿਣ ਵੀ ਪੈਸਾ ਧੇਲਾ, ਉਹ ਨਹੀਂ ਜੇ ਗੱਲ ਬਣਨੀ ਹੁਣ।
ਉਹਨਾਂ ਗੱਲ ਹੀ ਇਹੋ ਕਰਨੀ ਵੇਖ ਲਈ ਆਣ ਕੇ।
ਕਿਹੜੀ ਗੱਲੋਂ ਗੱਲ ਕਰਨੀ ਆ? ਜਦੋਂ ਸਿਆਣੇ ਆਪ ਬਣ ਡਏ ਆ, ਸਾਨੂੰ ਹਰ ਗੱਲ 'ਚ ਪਿੱਛੇ ਕਰਦੇ ਆ, ਤੇ ਅਸੀਂ ਪੈਸੇ ਲਾਉਣ ਨੂੰ ਆ? ਜਿਹੜੀ ਕਮਾਈ ਕਰਨ ਡਏ ਆ ਉਹਨਾਂ ਨਿਆਣਿਆਂ ਵਾਸਤੇ ਕਰਨ ਡਏ ਆ, ਇਹ ਚੰਗੀ ਗੱਲ ਵਾ?
ਓਏ ਉਦੋਂ ਤੋਂ ਵੇਖਿਆ ਨਹੀਂ ਯਾਰ, ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਸੀ, 3 ਕੁ ਲੱਖ ਅਸੀਂ ਪਾਉਂਦੇ ਆ, 3 ਤੁਸੀਂ ਪਾਓ, ਚੱਲ ਮਾੜਾ ਮੋਟਾ ਘਰ ਬਣਾ ਲਾਂਗੇ, ਐਉਂ ਕਰ ਦੇਣਗੇ ਇਹਨਾਂ ਨੂੰ।
ਚੱਲ ਕੋਈ ਨਹੀਂ, ਉਹਨਾਂ ਦੇ ਬੱਚੇ ਸੈੱਟ ਵਾ, ਉਹ ਤਿੰਨ ਦਾ ਭਾਵੇਂ ਛੇ ਪਾ ਦੇਣ। ਸਾਡਾ ਮੁੰਡਾ ਜੇ ਘਰ ਵਾ, ਅਜੇ ਉਹਨੂੰ ਕਿਸੇ ਬੰਨੇ ਲਾਉਣਾ ਵਾ। ਇਹ ਥੋੜਾ ਵਾ ਵੀ ਜੇ ਸਾਡੇ ਕੋਲ ਹੈਗੇ ਤਾਂ ਉਹਨਾਂ ਤੇ ਲਾਈ ਜਾਣੇ ਆ, ਆਪਣੇ ਮੁੰਡੇ ਦਾ ਕੋਈ ਸੋਚਣਾ ਹੀ ਨਹੀਂਗਾ।
ਪਰ ਰਮਨ, ਪਾਉਣਾ ਪਾਉਣਾ ਕੱਖ ਨਹੀਂ ਉਹਨਾਂ ਨੇ, ਉਹ ਗੱਲਾਂ ਤੇ ਕੜਾਹੀ ਕਰਨ ਵਾਲੇ ਆ।
ਚੱਲ ਕੋਈ ਗੱਲ ਨਹੀਂ, ਆਉਣਗੇ ਤੇ ਲੱਗ ਜੂਗਾ ਪਤਾ। ਮੈਂ ਵੀ ਰਸੋਈ 'ਚ ਥੋੜਾ ਬਹੁਤਾ ਕੰਮ ਵੇਖ ਲਾਂ, ਫੇਰ ਕਹਿਣਾ ਵਾ ਵੀ ਅਸੀਂ ਆਏ ਆ ਤੇ ਇਹ ਰਸੋਈ 'ਚ ਵੜ ਗਈ ਆ।
ਚੱਲ ਵੇਖ ਲਾ ਫਿਰ। ਗੱਲ ਤੇ ਰਮਨ ਦੀ ਠੀਕ ਆ, ਜੇ ਆਉਣਗੇ ਨਾ ਤੇ ਹਾਂ ਹਾਂ ਕਰੀ ਜਾਵਾਂਗੇ। ਜੇ ਉਹ ਕਹਿਣਾ ਤਾਂ ਮੈਨੂੰ ਪਤਾ ਇਹੋ ਗੱਲ ਹੀ ਆ ਵੀ ਵੀਰ ਥੋੜ੍ਹੇ ਪੈਸੇ ਤੁਸੀਂ ਪਾਓ ਤੇ ਥੋੜ੍ਹੇ ਜਿਹੇ ਮੈਂ ਪਾਉਂਦੀ ਆ ਤੇ ਕੁੜੀ ਦਾ ਵਿਆਹ ਕਰ ਦਈਏ। ਮੈਂ ਹੁਣ ਕਹਿ ਦੇਣਾ ਵੀ ਮੁੰਡਾ ਸਾਡਾ ਜਵਾਨ ਹੋਇਆ ਵਾ ਤੇ ਅਸੀਂ ਲਾਉਣੇ ਆ ਪੈਸੇ ਇਹਦੇ ਬਾਹਰ ਦੇ, ਤੇ ਵੀ ਸਾਡੇ ਕੋਲ ਤਾਂ ਹੈ ਨਹੀਂ, ਅਸੀਂ ਇਹੋ ਹੀ ਆ ਵੀ ਕਿਤੇ 40-50 ਹਜ਼ਾਰ ਰੁਪਈਆ ਤੁਹਾਡੀ ਮਦਦ ਕਰ ਸਕਦੇ ਹਾਂ, ਇਹ ਤੋਂ ਵੱਧ ਨਹੀਂ।
ਜੋਤ, ਮੁੱਕ ਗਿਆ ਕੰਮ ਧੰਦਾ?
ਹਾਂਜੀ ਵੀਰ ਜੀ, ਮੁੱਕ ਗਿਆ। ਪਾਣੀ ਲਿਆਵਾਂ?
ਓਏ ਆ ਵੇਖ ਭਲਾ ਚੰਗੇ ਆ। ਨਹੀਂ, ਪਾਣੀ ਤੇ ਮੈਂ ਪੀ ਆਇਆ ਵਾਂ।
ਇਹ ਕੀ ਵੀਰ ਜੀ?
ਉਹ ਆ ਸੂਟ ਲਿਆਂਦੇ ਆ ਤੇਰੇ ਵਾਸਤੇ ਦੋ, ਉਹ ਮੈਂ ਉਹੋ ਹੀ ਪਾ ਛੱਡਨੀ ਆ, ਜੇ ਕੋਈ ਆਏ ਜਾਏ ਘਰ ਤੇ ਫੇਰ।
ਵੀਰ ਜੀ, ਇੰਨਾ ਖਰਚਾ ਕਿਉਂ ਕੀਤਾ ਵਾ? ਅਸੀਂ ਤੇ ਰੁਪਈਆ ਰੁਪਈਆ ਬਚਾਉਂਦੇ ਆ ਤੇ ਤੁਸੀਂ ਐਵੇਂ ਮੇਰੇ ਜੋਗੇ ਸੂਟ ਲਿਆਏ, ਸਰਨ ਹੀ ਡਿਆ ਸੀ।
ਉਹ ਚੱਲ ਕੋਈ ਗੱਲ ਨਹੀਂ, ਹੁਣ ਤੂੰ ਆਪ ਹੀ ਤੇ ਸੀ ਲੈਣੇ ਆ, ਜਾਂ ਤੇ ਹੋਏ ਵੀ ਅਸੀਂ ਸਵਾਈ ਦੇਣੀ ਆ।
ਸੀ ਤੇ ਮੈਂ ਵੀਰ ਜੀ ਲੈਣੇ ਆ, ਪਰ ਕੱਲਾ ਮੇਰੇ ਬਾਰੇ ਨਾ ਸੋਚਦੇ ਰਿਹਾ ਕਰੋ, ਥੋੜਾ ਬਹੁਤਾ ਆਪਣੇ ਬਾਰੇ ਵੀ ਸੋਚਿਆ ਕਰੋ ਵੀ ਗਾਂਹ ਕਿੱਦਾਂ ਕਰਨਾ ਵਾ।
ਉਹ ਕੋਈ ਗੱਲ ਨਹੀਂ, ਵੇਖੀ ਜਾਊਗੀ ਗਾਂਹ ਦੀ ਗਾਂਹ। ਤੂੰ ਆ ਸਵਾ ਕੇ ਨਾ ਤੂੰ ਤੇ ਪਾ ਹਾਂ।
ਕੋਈ ਨਹੀਂ ਵੀਰ ਜੀ, ਸੀ ਤੇ ਮੈਂ ਲੈਣੇ ਹੀ ਆ, ਉਹਦਾ ਰੰਗ ਰੁੰਗ ਕਾਫੀ ਸੋਹਣੇ ਆ।
ਉਹ ਆਹੋ ਲਿਆਂਦੇ ਤੇ ਮੈਂ ਇਦਾਂ ਹੀ ਆ ਵੇਖ ਵੂਖ ਕੇ।
ਨਹੀਂ, ਆ ਸੋਹਣਾ ਵਾ ਸੂਟ, ਇਹਨੂੰ ਮੈਂ ਲਾ ਲੂ ਕੇ ਵਧੀਆ ਬਣਾ ਲੈਣਾ ਵਾ।
ਤੇ ਬਾਕੀ ਮੁੱਕ ਗਿਆ ਵਾ ਕੰਮ ਧੰਦਾ ਘਰ ਦਾ?
ਹਾਂਜੀ ਵੀਰ ਜੀ, ਮੁੱਕ ਹੀ ਗਿਆ ਵਾ।
ਤੇ ਆਇਆ ਨਹੀਂ ਤਾਈ ਵੱਲੋਂ ਕੋਈ ਵੀ ਇੱਧਰ?
ਨਾ ਨਾ, ਉਧਰੋਂ ਨਹੀਂ ਕੋਈ ਵੀ ਆਇਆ। ਤੇ ਮੇਰਾ ਇੱਕ ਇਰਾਦਾ ਬਣ ਡਿਆ ਵਾ ਵੀ ਮੈਂ ਚੱਲ ਜਾ, ਤੇ ਇਦਾਂ ਕਰਾਂਗੇ ਅਸੀਂ ਸ਼ਾਮੀ ਨਾ ਚੱਲੀਏ ਦੋਵੇਂ ਜਾਣੇ।
ਅੱਛਾ। ਉਹ ਚੱਲ ਤੂੰ ਆਪ ਹੀ ਹੋਈ ਹਾਂ, ਫੇਰ ਮੈਨੂੰ ਕੋਈ ਗੱਲਾਂ ਬਾਤਾਂ ਕਰਨਗੇ।
ਕੋਈ ਨਹੀਂ ਵੀਰ ਜੀ, ਮੈਂ ਨਾ ਹੁਣ ਤੁਸੀਂ ਮੈਨੂੰ ਸੂਟ ਲਿਆਤੇ ਆ, ਪਹਿਲਾਂ ਮੈਂ ਇਹਨਾਂ ਨੂੰ ਸੀ ਲਾਂ, ਮੈਨੂੰ ਤੇ ਚਾਅ ਹੀ ਬੜਾ ਵਾ।
ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਸੀ ਸੂ ਲੈ ਤੇ ਸ਼ਾਮਾਂ ਨੂੰ ਹੋਈ ਉਹਨਾਂ ਵੱਲੋਂ।
ਆਹੋ ਵੀਰ ਜੀ, ਭੂਆ ਜੀ ਵੀ ਉਧਰ ਨਾ ਜਾਂਦੇ ਜਾਂਦੇ ਇਦਾਂ ਕਹਿ ਕੇ ਗਏ ਸੀ ਵੀ ਆਈ ਦੋ ਚਾਰ ਦਿਨ ਰਹਿਣ, ਤੇ ਜਾਊਂਗੀ ਉੱਥੇ ਤੇ ਚੰਗੇ ਕੱਪੜੇ ਚਾਹੀਦੇ ਹੀ ਆ ਨਾ, ਘਰ ਤੇ ਸਾਰੇ ਹੀ ਜਾਂਦਾ ਵਾ।
ਅੱਛਾ। ਉਹ ਆਹੋ ਇਹ ਤੇ ਹੈ ਹੀ ਆ।
ਚੱਲ ਕੋਈ ਗੱਲ ਨਹੀਂ, ਜਦੋਂ ਤੇਰਾ ਜੀ ਕਰੂਗਾ ਮੈਨੂੰ ਦੱਸ ਦੀ, ਮੈਂ ਤੈਨੂੰ ਛੱਡ ਆਊਂਗਾ।
ਕੋਈ ਨਹੀਂ ਵੀਰ ਜੀ, ਮੇਰਾ ਕੀ ਜੀ ਕਰਨਾ ਵਾ, ਆਪ ਹੀ ਡੇ ਖਿੱਚ ਕਰਨ ਤੇ ਮੈਂ ਵੀ ਉਹਨਾਂ ਨੇ ਕਹਿਣਾ ਵਾ ਵੀ ਆਪ ਅਸੀਂ ਇਹਨਾਂ ਦਾ ਕਿੰਨਾ ਕਰਨੇ ਆ ਤੇ ਇੱਕ ਆਉਣ ਵੱਲੋਂ ਹੀ ਕਿਹਾ ਵਾ ਤੇ ਭਾਰਾਂ ਸਿਰ ਪੈਂਦੇ ਆ।
ਅੱਛਾ। ਆਹੋ। ਉਹਦਾ ਫੋਨ ਫਾਨ ਨਹੀਂ ਅਜੇ ਆਇਆ ਕੋਈ ਇਹਨਾਂ ਦਾ?
ਨਹੀਂ ਨਹੀਂ, ਫੋਨ ਫਾਨ ਨਹੀਂ ਆਇਆ, ਉੱਦਾਂ ਮੈਂ ਆਪ ਹੀ ਕਰਕੇ ਵੇਖਨੀ ਆ ਹੁਣ ਵੀ ਭਲਾ ਕੀ ਆਂਦੇ ਆ, ਹਨਾ।
ਚੱਲ ਕੋਈ ਗੱਲ ਨਹੀਂ, ਆਪ ਹੀ ਕਰਕੇ ਵੇਖ ਲਈ ਤੇ ਹੁਣ ਸ਼ਾਮਾਂ ਨੂੰ ਜਾਈਂ ਉੱਧਰ।
ਨਹੀਂ ਨਹੀਂ ਵੀਰ ਜੀ, ਮੈਂ ਜਾਊਂਗੀ ਤੇ ਤੁਹਾਡੇ ਵਾਸਤੇ ਰੋਟੀ ਪਾਣੀ ਕੁਛ ਲਿਆਵਾਂ?
ਆਹੋ। ਕੋਈ ਨਹੀਂ, ਮੈਂ ਖਾ ਲੈਂਦਾ ਵਾ, ਤੂੰ ਹਾਂ ਰੱਖ ਲਾ।
ਹਾਂ, ਮੈਂ ਫਿਰ ਇਹਨਾਂ ਨੂੰ ਕਰ ਲਾਂ ਤਿਆਰੀ ਹੈਂ।
ਆਹੋ, ਕੋਈ ਗੱਲ ਨਹੀਂ। ਵੇਖ ਲਾ, ਦੋ ਸੂਟ ਲਿਆ ਤੇ ਆ ਤੇ ਕਿੰਨੀ ਖੁਸ਼ ਹੋਈ ਆ। ਅੱਗੇ ਐਵੇਂ ਤੁਰੀ ਫਿਰਦੀ, ਕਦੀ ਉੱਥੇ ਹੱਥ ਮਾਰ, ਕਦੀ ਉੱਥੇ ਹੱਥ ਮਾਰ। ਚੱਲ ਇਹ ਆ ਵੀ ਸੀਨ ਨੇ ਆਪੇ ਲੈਣੇ ਆ ਤੇ ਚੱਲ ਪਾ ਕੇ ਵਾਂਡਾ ਵੂੰਡਾ ਵੇਖ ਆਊਗੀ। ਮੈਂ ਵੀ ਵੇਖਾਂ ਕੋਈ ਕੰਮ ਕਰ ਕੱਪੜੇ ਲਾ ਕੇ।
ਗੇਟ ਤੇ ਖੁੱਲਾ ਹੀ ਆ, ਘਰੇ ਹੋਣੇ ਸਾਰੇ ਜਾਣੇ। ਫੋਨ ਤਾਂ ਸਵੇਰੇ ਕੀਤਾ ਸੀ ਇਹਨਾਂ ਨੂੰ। ਰਮਨ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਆਪਣੇ ਬੜੇ ਵਧੀਆ।
ਚਲੋ ਆਜੋ ਏਸੀ 'ਚ, ਗਰਮੀ ਬੜੀ ਹੈ ਬਾਹਰ।
ਹਾਂ, ਗਰਮੀ ਤੇ ਬਹੁਤ ਜ਼ਿਆਦਾ ਹੀ ਆ ਤੇ।
ਭੈਣ ਜੀ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਹਾਂਜੀ, ਲੈ ਆਓ।
ਆ ਲਓ ਪਾਣੀ।
ਗਰਮੀ ਕਿਤੇ ਬਾਹਰ ਬੜੀ ਆ।
ਭੈਣ ਜੀ ਗਰਮੀ ਬੜੀ ਤੇ ਤੁਸੀਂ ਫੋਨ ਕਰ ਦਿੰਦੇ, ਮੈਂ ਦਲਜੀਤ ਨੂੰ ਭੇਜ ਦਿੰਦੀ।
ਚੱਲ ਕੋਈ ਗੱਲ ਨਹੀਂ, ਅੱਗੇ ਨਾ ਛੱਡ ਗਏ ਸੀ ਭਾਈ ਤੇਰੇ ਅੱਡੇ ਤੱਕ, ਅੱਗੋਂ ਮੁੜ ਕੇ ਫਿਰ ਬੱਸ ਤੇ ਸਿੱਧੀ ਆ ਜਾਂਦੀ ਆ।
ਅੱਛਾ।
ਤੇ
ਬੱਸ ਤੇ ਆ ਜਾਂਦੀ, ਫਿਰ ਵੀ ਅੱਡੇ ਤੋਂ ਤੁਰ ਕੇ ਆਉਣਾ ਵਾ, ਗਰਮੀ ਦੇ ਵਿੱਚ ਤਾਂ ਥੋੜਾ ਜਿਹਾ ਤੁਰੋ ਤੇ ਬੁਰੇ ਹਾਲ ਹੋ ਜਾਂਦੇ ਆ।
ਮੈਂ ਵੀ ਸੋਚਿਆ ਮੈਂ ਕਿ ਦਲਜੀਤ ਘਰ ਹੈਗਾ ਕਿ ਨਹੀਂ ਹੈਗਾ ਕਿਸੇ ਵੇਲੇ।
ਨਹੀਂ ਘਰੇ ਹੀ, ਚੱਲ ਜੇ ਇਹ ਨਾ ਘਰ ਹੁੰਦੇ ਤੇ ਇਹਦੇ ਡੈਡੀ ਨੂੰ ਭੇਜ ਦਿੰਦੀ ਮੈਂ।
ਅੱਛਾ, ਹਾਂ ਚਲੋ ਉਹ ਤਾਂ ਕੋਈ ਗੱਲ ਨਹੀਂ, ਆਈਏ।
ਤੇ ਅਬਲ ਤਾਂ ਤੁਸੀਂ ਭਾਜੀ ਨੂੰ ਨਾਲ ਲੈ ਕੇ ਆਉਂਦੇ, ਕਿੰਨੀ ਗਰਮੀ ਹੈ, ਗੱਡੀ ਵਿੱਚ ਆਉਂਦੇ ਹੋ ਆਰਾਮ ਨਾਲ।
ਕੰਮ ਹੀ ਇਹਨਾਂ ਨੂੰ ਆਉਣਾ ਤੇ ਗੱਡੀ ਵਿੱਚ ਹੀ, ਕੰਮ ਹੀ ਇਹਨਾਂ ਨੂੰ ਜ਼ਰੂਰੀ, ਤੇ ਫਿਰ ਉੱਥੇ ਚਲ ਗਏ ਤੇ ਮੈਨੂੰ ਕਹਿੰਦੇ ਚੱਲ ਤੂੰ ਹੋਇਆ।
ਠੀਕ ਠੀਕ ਆ।
ਹਾਂਜੀ, ਹੋਰ ਕਿਤੇ ਗਿਆ ਸੁਰਿੰਦਰ?
ਬੰਬੀ ਤੱਕ ਗਏ ਜੇ ਫੇਰਾ ਮਾਰਨ, ਆ ਜਾਂਦੇ ਆ।
ਅੱਛਾ ਅੱਛਾ, ਠੀਕ। ਚਲ ਆ ਜਾਓ, ਬਹਿ ਜਾਓ, ਗੱਲਾਂ ਬਾਤਾਂ ਮਾਰਨੇ ਆ। ਚਾਹ ਠਹਿਰ ਕੇ ਪੀਨੇ ਆ।
ਮੈਂ ਚਾਹ ਬਣਾ ਲਿਆ ਕੱਪ ਤੁਹਾਡੇ ਵਾਸਤੇ ਪਹਿਲਾਂ।
ਨਹੀਂ, ਚਾਹ ਨਾ ਠਹਿਰ ਕੇ ਪੀਨੀ ਆ, ਪਾਣੀ ਪੀ ਲਿਆ, ਠਹਿਰ ਕੇ ਪੀਣੀ ਚਾਹ।
ਹੋਰ ਸੁਣਾਓ, ਬੱਚਿਆਂ ਦਾ ਆਉਂਦਾ ਫੋਨ?
ਹਾਂ ਵਧੀਆ, ਬੱਚਿਆਂ ਦਾ ਹੁੰਦਾ ਠੀਕ ਠਾਕ ਨੇ, ਵਧੀਆ।
ਅੱਛਾ। ਇੱਕੋ ਜਗ੍ਹਾ ਹੀ ਆ ਕਿ ਅਲੱਗ-ਅਲੱਗ ਵਾ?
ਨਹੀਂ ਹੈ ਤੇ ਥੋੜਾ ਜਿਹਾ ਫਰਕ ਆ, ਦੂਰ ਦੂਰ ਹੀ ਆ, ਪਰ ਇਹ ਆ ਚਲੋ ਆਪੋ ਆਪਣੇ ਲੱਗੇ ਆ ਰਹੇ ਕੰਮਾਂ ਤੇ।
ਅੱਛਾ। ਆਹੋ ਚਲੋ ਅੱਠੀਂ ਦਹੀਂ ਦਿਨ ਇਕੱਠੇ ਹੁੰਦੇ ਹੀ ਹੋਣਗੇ।
ਹਾਂ ਹਾਂ, ਜਦੋਂ ਕੋਈ ਪ੍ਰੋਗਰਾਮ ਹੁੰਦਾ ਆ ਉਧਰ ਉਧਰ ਆ ਜਾਂਦੇ ਆ, ਫੋਨ ਕਰ ਲੈਂਦੇ ਆ ਇੱਕ ਦੂਜੇ ਨੂੰ।
ਅੱਛਾ ਅੱਛਾ। ਚਲੋ ਇੰਨਾ ਹੀ ਬੜਾ ਵਾ ਵੀ ਇੱਕੋ ਜਗ੍ਹਾ ਵਾ, ਚੱਲ ਭੈਣ ਭਰਾ ਮਿਲ ਲੈਂਦੇ ਆ।
ਹਾਂਜੀ, ਹਾਂ ਹਾਂ, ਇਹ ਤੇ ਹੈਗਾ ਇੱਕੋ।
ਕੱਲਾ ਜਾਣਾ ਹੋਵੇ ਫੇਰ ਤੇ ਧਿਆਨ ਪਿੰਡ ਵੱਲ ਹੀ ਰਹਿੰਦਾ ਵਾ।
ਹਾਂ, ਨਹੀਂ ਫਿਰ ਬੜਾ ਔਖਾ ਹੋ ਜਾਂਦਾ ਆ। ਇਹ ਆ ਵੀ ਸਾਡਾ ਵੀ ਫਿਕਰ ਜਿਹੜਾ ਲੱਥਾ ਆ, ਜੇ ਕਿਤੇ ਦੁੱਖ ਤਕਲੀਫ ਕੋਈ ਹੁੰਦੀ ਆ ਚੱਲ ਭਰਾ ਆ ਜਾਂਦਾ ਤੇ ਕਦੀ ਭੈਣ ਚਲ ਜਾਂਦੀ ਉੱਧਰ।
ਹਾਂਜੀ ਹਾਂਜੀ। ਠੀਕ ਆ। ਹਾਂ ਨਹੀਂ ਨਹੀਂ ਵਧੀਆ ਵਾ ਕੇ।
ਹਾਂ ਹਾਂ, ਨਹੀਂ ਵਧੀਆ ਲੱਗੇ ਆਪੋ ਆਪਣੇ ਆਰੇ।
ਬਸ ਬਸ ਆਰੇ ਲੱਗਣਾ ਚਾਹੀਦਾ।
ਦਲਜੀਤ ਦਾ ਨਹੀਂ ਬਣਿਆ ਕੋਈ ਕੰਮ ਕੁੰਮ ਅਜੇ?
ਦਲਜੀਤ ਦਾ ਭੈਣ ਜੀ ਵੇਂਦੇ ਹੀ ਫਿਰਨ ਡਏ ਆ ਵੀ ਚੱਲ ਕਿਤੇ ਨਾ ਕਿਤੇ ਢੋ ਢੋਕੀ ਜਾਵੇ, ਅਜੇ ਤਾਂ ਨਹੀਂ ਜੇ ਬਣਿਆ।
ਹੂੰ,
ਤੇ ਜਦੋਂ ਇਹਦਾ ਅੰਜਲ ਹੋਇਆ ਉਦੋਂ ਵੇਖੋ ਝੱਟ ਬਣ ਜਾਣਾ ਵਾ।
ਚਲੋ ਉਸ ਵਾਹਿਗੁਰੂ ਦੇ ਹੱਥ ਆ ਸਭ ਕੁਝ।
ਮਾਂ ਪਿਓ ਦੀ ਤਾਂ ਕੋਸ਼ਿਸ਼ ਹੁੰਦੀ ਆ ਵੀ ਚੱਲ ਬੱਚੇ ਟਾਈਮ ਦੇ ਨਾਲ ਕਿਤੇ ਆਰੇ ਲੱਗ ਜਾਣ, ਤੇ ਗਾੜੀ ਉਹ ਪਰਮਾਤਮਾ ਦੇ ਹੱਥ ਵੱਸ ਆ।
ਹਾਂ, ਕੋਈ ਨਹੀਂ, ਚਲੋ ਬਣ ਜਾਊਗਾ ਕੰਮ ਉਹਦਾ, ਬਣ ਹੀ ਜਾਊਗਾ।
ਹਾਂਜੀ ਹਾਂਜੀ।
ਬਾਹਰ ਹੀ ਕਹਿੰਦਾ ਨਾ ਜਾਣਾ ਉਹ ਵੀ?
ਉਹ ਵੀ ਕਹਿੰਦਾ ਬਾਹਰ ਹੀ ਜਾਣਾ। ਮੈਂ ਤੇ ਕਿਹਾ ਨਹੀਂ ਤੇ ਕੁੜੀ ਕੋਈ ਵੇਖ ਲੈਨੇ ਆ ਬੈਂਡਾਂ ਵਾਲੀ ਤੇ ਵਿਆਹ ਕਰ ਲਾ। ਆਂਦਾ ਨਹੀਂ ਮੰਮੀ, ਮੈਂ ਆਪਣੇ ਸਿਰ ਤੇ ਜਾਣਾ ਵਾ। ਅੱਜ ਕੱਲ ਕਿਦਾਂ ਦਾ ਭੈਣ ਜੀ ਸਮਾਂ ਚੱਲਣ ਡਿਆ ਵਾ, ਕੁੜੀਆਂ ਇੱਥੋਂ ਚੱਲ ਜਾਂਦੀਆਂ ਵਾ, ਉਧਰ ਜਾ ਕੇ ਮੁੱਕਰ ਜਾਂਦੀਆਂ ਵਾ, ਫਿਰ ਮਾਂ ਪਿਓ ਵਾਸਤੇ ਵੀ ਔਖਾ ਤੇ ਬੱਚਿਆਂ ਵਾਸਤੇ ਵੀ ਔਖਾ ਹੋ ਜਾਂਦਾ ਵਾ।
ਨਹੀਂ, ਚੰਗਾ ਕੀਤਾ ਸਗੋਂ ਇਦਾਂ ਇਕੱਲੇ ਨੂੰ ਭੇਜੋ। ਹੁਣ ਅਸੀਂ ਵੀ ਆ ਤੇ ਦੋਵਾਂ ਜਣਿਆਂ ਨੂੰ ਗੱਲ ਆ ਵੀ ਇਹ ਭੇਜਿਆ।
ਹਾਂਜੀ ਹਾਂਜੀ।
ਹਾਂ, ਤੇ ਇਹ ਆ ਵੀ ਸਗੋਂ ਇਦਾਂ ਵਧੀਆ ਰਹੂਗਾ, ਬਾਅਦ ਚ ਵਿਆਹ ਕਰਾਂਗੇ।
ਇਹੋ ਗੱਲ ਹੀ ਆ ਨਾ, ਉਹ ਮੁੰਡਾ ਹੀ ਨਹੀਂ ਮੰਨਦਾ, ਆਂਦਾ ਨਹੀਂ ਮੰਮੀ ਮੈਂ ਆਪਣੇ ਸਿਰ ਤੇ ਜਾਣਾ ਵਾ, ਕੁੜੀ ਮੈਨੂੰ ਲੈ ਕੇ ਜਾਊਗੀ, ਸਾਰੀ ਉਮਰ ਮੈਨੂੰ ਜੁੱਤੀ ਥੱਲੇ ਰੱਖੂਗੀ ਵੀ ਤੈਨੂੰ ਮੈਂ ਲਿਆਂਦਾ ਵਾ। ਤੇ ਮੈਂ ਕਿਹਾ ਵੇਖ ਲੈ ਪੁੱਤ, ਤੇਰੀ ਮਰਜ਼ੀ ਆ, ਜਿੱਦਾਂ ਤੈਨੂੰ ਚੰਗਾ ਲੱਗਦਾ ਉਦਾਂ ਹੀ ਕਰ ਲਾ।
ਨਹੀਂ, ਉਹ ਗੱਲ ਚਲੋ ਹੋ ਹੀ ਜਾਂਦੀ ਆ, ਪਰ ਇਹ ਆ ਵੀ ਚਲ ਕਮਾਈ ਕਮਾਈ ਕਰੂਗਾ।
ਹਾਂਜੀ।
ਤੇ ਮੁੜ ਕੇ ਚਲੋ ਆਪੇ ਵਧੀਆ ਰਿਸ਼ਤੇ ਹੋਰ ਹੋ ਜਾਂਦੇ ਆ ਬੜੇ ਵਧੀਆ।
ਤੇ ਤੁਸੀਂ ਵੀ ਦੱਸਣ ਡਏ ਸੀ ਜੋਤ ਬਾਰੇ ਵੀ ਮੁੰਡਾ ਵੇਖਿਆ ਵਾ।
ਜੋਤ ਵਾਸਤੇ ਜਿਹੜਾ ਰਿਸ਼ਤਾ ਵੇਖਿਆ ਨਾ, ਉਹ ਸਾਡੇ ਪਿੰਡੋਂ ਹੀ ਆ, ਤੇ ਪੈਲੀ ਵੀ ਜਿਹੜੀ ਆਉਂਦੀ ਹੈ ਨਾ 3.5 4 ਕਿੱਲੇ ਆਉਂਦੀ ਆ, ਤੇ ਕੋਠੀ ਬੜੀ ਸੋਹਣੀ ਪਈ ਆ, ਤੇ ਮੁੰਡਾ ਵੀ ਅੰਮ੍ਰਿਤਧਾਰੀ ਆ।
ਭੈਣ ਜੀ ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਮੁੰਡਾ ਹੈ ਤੇ ਘਰੇ ਹੀ ਆ ਨਾ, ਭਾਵੇਂ 3.5 4 ਕਿੱਲੇ ਜ਼ਮੀਨ ਉਹਨੂੰ ਆਉਂਦੀ ਆ। ਤੁਸੀਂ ਆਪ ਸਿਆਣੇ ਜੇ, ਅੱਜ ਕੱਲ ਜ਼ਮੀਨਾਂ ਚੋਂ ਨਿਕਲਣ ਕੀ ਡਿਆ ਵਾ। ਜਿਹੜਾ ਅਸੀਂ ਦੱਸ ਪਾਉਂਦੇ ਹਾਂ ਨਾ, ਮੁੰਡਾ ਵੀ ਮੁਲਾਜ਼ਮ ਸੀ, ਤੇ ਜੇ ਤੁਸੀਂ ਘਰ ਵੇਂਦੇ ਨਾ, ਕਿਤੇ ਬਾਹਰਲੇ ਗੇਟ ਤੱਕ ਪੱਥਰ ਲੱਗਾ ਸੀ, ਘਰ ਵੇਖ ਵੇਖ ਕੇ ਤੇ ਭੁੱਖਾਂ ਲੱਥਦੀਆਂ ਸੀ। ਕੁੜੀ ਨੇ ਸਾਰੀ ਉਮਰ ਰਾਜ ਕਰਨਾ ਸੀ ਉੱਥੇ ਰਾਜ। ਚਲੋ ਗਾੜੀ ਤੁਸੀਂ ਸਿਆਣੇ ਜੇ, ਮੇਰੇ ਨਾਲੋਂ ਜ਼ਿਆਦਾ ਤੁਹਾਡਾ ਵਾ, ਕਿਉਂਕਿ ਤੁਸੀਂ ਭੂਆ ਜੇ, ਫੇਰ ਵੀ ਖੂਨ ਦਾ ਰਿਸ਼ਤਾ ਤੁਹਾਡਾ ਭੂਆ ਭਤੀ ਦਾ, ਜੋ ਤੁਸੀਂ ਕਰਨ ਡੇ ਵਧੀਆ ਹੀ ਕਰਨ ਡੇ ਜੇ। ਤੇ ਪਰ ਇਹ ਮੈਨੂੰ ਇਹੋ ਹੀ ਜੇ ਵੀ ਮੁੰਡਾ ਘਰ ਵਾ, ਚੱਲ ਜੇ ਕਿਤੇ ਨੌਕਰੀ ਪੇਸ਼ੇ ਤੇ ਹੁੰਦਾ ਤੇ ਬੜਾ ਵਧੀਆ ਹੋ ਜਾਣਾ ਸੀਗਾ, ਕੁੜੀ ਐਸ਼ ਲੈਂਦੀ ਸਾਰੀ ਉਮਰ।
ਮੇਰੀ ਗੱਲ ਸੁਣ ਰਮਨ, ਕਰਨ ਨੂੰ ਤਾਂ ਭਾਵੇਂ ਉੱਥੇ ਹੀ ਕਰ ਦਿੰਦੇ ਜਿੱਥੇ ਤੁਸੀਂ ਕਹਿਣ ਡੇ ਸੀ, ਪਰ ਤੂੰ ਆਪ ਸਿਆਣੀ ਆ, ਜਿਹੜੇ ਗੱਡੀ ਹੁਣੇ ਮੂੰਹੋਂ ਮੰਗਣ ਡੇ ਆ ਤੇ ਕੱਲ ਨੂੰ ਕੁੜੀ ਨੂੰ ਕਿਹਦਾ ਕਿੰਨਾ ਕੁ ਤੰਗ ਪਰੇਸ਼ਾਨ ਕਰਨਗੇ, ਉਹ ਵੀ ਸਭ ਕੁਝ ਸੋਚਣਾ ਕਿ ਨਹੀਂ?
ਨਹੀਂ ਨਹੀਂ ਭੈਣ ਜੀ, ਇਦਾਂ ਦੀ ਗੱਲ ਨਹੀਂ ਕੋਈ ਵੀ ਵੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ। ਕੁੜੀ ਨੇ ਐਸ਼ ਲੈਣੀ ਸੀ, ਇਹੋ ਜਿਹਾ ਘਰ ਬਾਹਰ ਤੇ ਲੱਭਦਾ ਹੀ ਨਹੀਂਗਾ। ਚੱਲ ਜੇ ਗੱਡੀ ਦੇਣੀ ਵੀ ਪੈਂਦੀ ਤੇ ਫਿਰ ਕੀ ਹੋ ਜਾਂਦਾ, ਸਾਰੀ ਉਮਰ ਸਾਡੀ ਕੁੜੀ ਤਾਂ ਸੌਖੀ ਰਹਿੰਦੀ ਨਾ, ਗੱਡੀ ਤੇ ਆਇਆ ਜਾਇਆ ਕਰਨਾ ਸੀ, ਲਾਗੇ ਛਾਗੇ ਵੀ ਪਤਾ ਲੱਗਦਾ ਵੀ ਰਿਸ਼ਤਾ ਹੋਇਆ ਵਾ ਸੌਖੇ ਘਰ। ਹੁਣ ਹੈ ਤਾਂ ਘਰ ਦਾ ਘਰ ਹੀ ਆ ਮੁੰਡਾ।
ਰਮਨ, ਗੱਡੀ ਤੇ ਦੇ ਦਿੰਦੇ, ਪਰ ਉਹ ਮੂੰਹੋਂ ਤਾਂ ਨਾ ਮੰਗਦੇ ਜਿਹੜੇ ਬੰਦੇ ਮੂੰਹੋਂ ਮੰਗਣ ਡੇ ਆ।
ਨਹੀਂ ਭੈਣ ਜੀ, ਉਹਨਾਂ ਨਹੀਂ ਸੀ ਮੰਗੀ, ਉਹ ਤੇ ਵਿਚੋਲੇ ਨੇ ਮਾੜਾ ਜਿਹਾ ਸਾਨੂੰ ਕਿਹਾ ਸੀ ਵੀ ਮੁੰਡਾ ਮੁਲਾਜ਼ਮ ਆ, 5 ਕਿੱਲੇ ਜ਼ਮੀਨ ਦੇ ਆਉਂਦੇ ਆ। ਤੁਸੀਂ ਆਪ ਸਿਆਣੇ ਜੇ, ਹੁਣ ਸਭ ਕੁਝ ਉਹਨਾਂ ਦੇ ਕੋਲ ਵਾ ਤੇ ਬਣਦੀ ਵੀ ਸੀ ਗੱਡੀ, ਤੇ ਕੋਈ ਗੱਲ ਨਹੀਂ ਦੇ ਵੀ ਦਿੰਦੇ ਆਪਾਂ ਰਲ ਮਿਲ ਕੇ।
ਤੇ ਜੇ ਮੁੰਡਾ ਅੰਮ੍ਰਿਤਧਾਰੀ ਆ ਨਾ, ਕਮਾਈ ਕਰਨ ਡਿਆ ਆ, ਤੇ ਗੱਡੀਆਂ ਤਾਂ ਉਹੋ ਜਿਹੀਆਂ ਦੋ ਲੈ ਲੂਗਾ ਉਹ। ਤੇ ਜੇ ਕੋਈ ਖਾਣ ਪੀਣ ਵਾਲਾ ਟੱਕਰ ਗਿਆ ਤੇ ਫਿਰ ਕਿੱਦਾਂ ਔਖਾ ਹੋ ਜਾਊਗਾ।
ਚਲੋ ਭੈਣ ਜੀ, ਗਾਂਹ ਕਿਸੇ ਨੇ ਵੇਖਿਆ ਵਾ? ਗਾਂਹ ਦੀਆਂ ਤੇ ਗਾਂਹ ਵਾ ਨਾ, ਵੀ ਲੈਣੀਆਂ ਵਾ ਕਿ ਵੇਚਣੀਆਂ ਵਾ। ਇਹ ਤੇ ਮਹਾਰਾਜ ਹੀ ਮੱਤ ਬੁੱਧ ਪਾਵੇ ਨਾ, ਫੇਰ ਹੀ ਪੈਂਦੀ ਆ। ਉਦਾਂ ਤੇ ਜਿਹੜੇ ਕਈ ਅੰਮ੍ਰਿਤਧਾਰੀ ਆ ਨਾ, ਉਹਨਾਂ ਦੇ ਵੀ ਜਦੋਂ ਮੱਤ ਪੁੱਠੀ ਪੈਣੀ ਹੋਵੇ ਨਾ, ਪਤਾ ਨਹੀਂ ਲੱਗਦਾ।
ਅੱਛਾ, ਗੱਲ ਸੁਣ ਮੇਰੀ, ਤੂੰ ਫੋਟੋ ਵੇਖ ਤੇ ਆ ਸੁਖਜਿੰਦਰ ਨੂੰ ਵਿਖਾ, ਠੀਕ ਹੈ? ਤੇ ਜੇ
ਚਲੋ ਕੋਈ ਨਹੀਂ, ਆ ਹੀ ਜਾਣਾ ਵਾ ਉਹਨਾਂ ਨੇ। ਤੁਸੀਂ ਭੈਣ ਭਰਾ ਗੱਲ ਕਰ ਲਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਵਾ। ਚਲੋ ਭੈਣ ਜੀ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ। ਓਨਾ ਚਿਰ ਨੂੰ ਤੁਹਾਡੇ ਭਰਾ ਨੇ ਵੀ ਬਾਹਰੋਂ ਆ ਜਾਣਾ ਵਾ, ਫਿਰ ਬਹਿ ਕੇ ਨਾਲੇ ਗੱਲਾਂ ਬਾਤਾਂ ਕਰਦੇ ਆ ਤੇ ਨਾਲੇ ਫੋਟੋ ਵੇਖ ਲੈਂਦੇ ਆ। ਤੁਸੀਂ ਬੈਠੋ ਹੁਣ।
ਦੱਸ, ਇਹਦੀਆਂ ਤਾਂ ਗੱਲਾਂ ਨਾ ਉਹੋ ਹੀ ਰਹੀਆਂ। ਇਹਦਾ ਵੀ ਨਾ ਕੁਝ ਨਹੀਂ ਹਾਲ। ਗੱਡੀ ਤੇ ਇਦਾਂ ਕਹਿਣ ਡਈ ਆ ਵੀ ਜਿੱਦਾਂ ਨੇ ਸਿਰੇ ਕਢਾ ਕੇ ਦੇ ਦੇਣੀ ਹੁੰਦੀ ਆ। ਜੇ ਇੰਨੀ ਮਦਦ ਕਰਨ ਜੋਗੇ ਹੁੰਦੇ ਤੇ ਕੋਠੇ ਜਿਹੜੇ ਸੀ ਟਠਵਾਲ ਪਈ ਸੀ ਤੇ ਉਹਦੇ ਕਿਤੇ ਉਹ ਮਿਸਤਰੀ ਲਾ ਕੇ ਪਾ ਦਿੰਦੇ। ਉਹਨੇ ਤਾਂ ਮਦਦ ਕੀਤੀ ਨੀ ਗੀ, ਸਾਰੀ ਗੱਲ ਜਿਹੜੀ ਸਾਡੇ ਤੇ ਸੁੱਟਤੀ ਆ। ਤੇ ਅਸੀਂ ਤੇ ਕਰਾਂਗੇ ਚੱਲ। ਸਗੋਂ ਉਹਨਾਂ ਨੂੰ ਨਾ ਵਿਆਜ ਤੇ ਪੈਸੇ ਚੁਕਾ ਕੇ ਤੇ ਉਹਨਾਂ ਦੋਵਾਂ ਭੈਣਾਂ ਭਰਾਵਾਂ ਨੂੰ ਹੋਰ ਥੱਲੇ ਲਾਉਣ ਲੱਗੇ ਸੀ। ਹੱਦ ਹੋ ਗਈ ਇਹਨਾਂ ਵਾਲੀ ਵੀ। ਇਹਨਾਂ ਦਾ ਖਿਆਲ ਵੀ ਸਾਨੂੰ ਕੁਝ ਪਤਾ ਹੀ ਨਹੀਂਗਾ।
ਚੱਲ ਚਾਹ ਤੇ ਬਣ ਹੀ ਗਈ ਆ, ਮਾਰਦੀ ਆ ਇਹਦੇ ਮੱਥੇ ਹੁਣ ਚਾਹ। ਗਰਮੀ ਗੋਡੇ ਗੋਡੇ ਆ, ਭੱਜੀ ਆਈ ਆ। ਜਿਹੜੀ ਗੱਲ ਕਰਨੀ ਤੂੰ ਫੋਨ ਤੇ ਕਰ ਲਾ। ਇੰਨਾ ਕੁ ਜੇ ਇਹਦਾ ਮੂੰਹ ਨਾ ਨਾ ਪਾਉਂਦੀ, ਇਹਨੇ ਭੂਏ ਚੜੀ ਜਾਣਾ ਸੀ। ਕੋਈ ਗੱਲ ਨਹੀਂ, ਬਥੇਰੀਆਂ ਗੱਲਾਂ ਗਾੜੀ ਮੈਂ ਹੁਣ ਕੀਤੀਆਂ ਵਾ।
ਮੰਮੀ, ਕਿਹੜੀ ਗੱਲਾਂ ਕਰੀ ਜਾਂਦੇ?
ਗੱਲਾਂ ਮੈਂ ਕੀ ਕਰਨੀਆਂ ਵੇ, ਤੇਰੀ ਭੂਆ ਆਈ ਓ। ਗਰਮੀ ਦੇ ਵਿੱਚ ਉਹਨੂੰ ਵੀ ਚੈਨ ਨਹੀਂ ਆਇਆ, ਬੱਸੇ ਹੀ ਭੱਜੀ ਆਈ ਆ।
ਹੁਣ ਆਏ?
ਆਹੋ, ਹਾਈ ਅੰਦਰ ਬੈਠੀ।
ਕੋਈ ਗੱਲਬਾਤ ਹੋਈ ਆ?
ਵੇ ਗੱਲਬਾਤ ਕਾਹਦੀ ਹੋਣੀ ਆ, ਉਹ ਰਿਸ਼ਤੇ ਕਰਕੇ ਆਈ ਆ। ਜਿਹੜੇ ਰਿਸ਼ਤੇ ਦੀ ਅਸੀਂ ਦੱਸ ਪਾਉਂਦੇ ਆ, ਉਹ ਇਹਨਾਂ ਦੋਵਾਂ ਜੀਆਂ ਨੂੰ ਚੰਗਾ ਨਹੀਂ ਲੱਗਦਾ। ਹੁਣ ਕਹਿੰਦੀ ਆ ਵੀ ਮੁੰਡਾ 3.5 4 ਕਿੱਲੇ ਦਾ ਮਾਲਕ ਵਾ। ਬੰਦਾ ਇਹਨੂੰ ਪੁੱਛੇ ਵੀ ਹੈ ਤੇ ਘਰੇ ਹੀ ਆ ਨਾ, ਖੂਹ ਦਾ ਡੱਡੂ ਖੂਹ 'ਚ ਹੀ ਆ। ਨੌਕਰੀ ਕਰਦਾ ਹੋਵੇ, ਮੁਲਾਜ਼ਮ ਹੋਵੇ, ਬਾਹਰ ਜਾਵੇ, ਦੀਨ ਦੁਨੀਆ ਦਾ ਪਤਾ ਹੁੰਦਾ ਵਾ, ਬਹਿਣ ਖਲੋਣ ਦਾ ਪਤਾ ਹੁੰਦਾ ਵਾ, ਕੁੜੀ ਸਾਰੀ ਉਮਰ ਸੌਖੀ ਰਹਿੰਦੀ।
ਉਹ ਮੰਮੀ, ਮੈਂ ਵੀ ਤਾਂਹੋਂ ਬਾਹਰ ਚੱਲਿਆ ਵਾਂ ਕਿ ਭਾਈ ਨਾਲ ਬਣਦਾ ਕੀ ਆ।
ਉਹੀ ਤਾਂ ਗੱਲ ਵਾ, ਪੈਲੀਆਂ 'ਚੋਂ ਕੀ ਨਿਕਲਣ ਡਿਆ ਵਾ, ਰੋਟੀ ਪੂਰੀ ਨਹੀਂ ਹੁੰਦੀ।
ਉਹ ਇਹਨੂੰ ਲੱਗ ਜਾਣਾ ਪਤਾ ਵਾ, ਕਰਾਉਣੀ ਲੱਗੀ ਰਿਸ਼ਤਾ, ਲੱਗ ਜਾਣਾ ਪਤਾ ਕੀ ਕਰਦੀ ਆ।
ਚੱਲ ਤੂੰ ਏਦਾਂ ਕਰ, ਜਾ ਆਪਣੇ ਡੈਡੀ ਨੂੰ ਆਵਾਜ਼ ਮਾਰ ਕੇ ਲਿਆ, ਨਾਲੇ ਭੈਣ ਭਰਾ ਗੱਲ ਕਰ ਲੈਣਗੇ, ਮੇਰੇ ਸਿਰ ਤੇ ਕੋਈ ਗੱਲ ਨਾ ਰਹੂ, ਭਲਕੇ ਕਹਿਣਾ ਭਰਜਾਈ ਨੇ ਆਹ ਗੱਲ ਕਹੀ ਸੀ।
ਕੋਈ ਗੱਲ ਨੀ, ਮੈਂ ਲੈ ਕੇ ਆਉਣਾ ਡੈਡੀ ਨੂੰ।
ਆਹੋ, ਚਾਹ ਬਣ ਗਈ, ਜਾ ਲਿਆ ਜਾ ਕੇ। ਗੱਲ ਤੇ ਮੁੰਡੇ ਦੀ ਵੀ ਸਿਆਣੀ ਆ ਵੀ ਬਾਹਰ ਅੰਦਰ ਗਿਆ ਹੋਵੇ ਤਾਂ ਵੀ ਪਤਾ ਹੋਵੇ ਵੀ ਮਹੀਨੇ ਦੀ ਕਮਾਈ ਆਉਣੀ ਆ। ਜਿਹੜੀ ਪੈਲੀ ਦੀ ਕਮਾਈ ਉਹ ਤਾਂ 6 ਮਹੀਨੇ ਆਉਣੀ ਆ। ਉਹ ਤਾਂ ਪਹਿਲਾਂ ਹੀ ਲੋਕਾਂ ਨੇ ਆੜਤੀਏ ਕੋਲੋਂ ਲੈ ਕੇ ਖਾਧੇ ਹੁੰਦੇ ਆ। 3.5 ਕਿੱਲਿਆਂ ਦੇ ਵਿੱਚੋਂ ਨਿਕਲਦਾ ਕੀ ਆ? ਮੈਨੂੰ ਤੇ ਇਹ ਸਮਝ ਨਹੀਂ ਆਉਂਦੀ। ਇਹੋ ਜੀ ਵਧੀਆ ਰਿਸ਼ਤਾ ਕਰਾਵਾਂਗੇ, ਆਹ ਵਧੀਆ ਰਿਸ਼ਤਾ ਲੈ ਕੇ ਆਈ ਓ।
ਚਲੋ ਪੱਠਿਆਂ ਦਾ ਕੰਮ ਹੋ ਗਿਆ ਵਾ ਤੇ ਮੋਟਰ ਢੱਕ ਦਿੰਨੇ ਆ। ਬੱਦਲ ਬੁੱਦਲ ਦਾ ਪਤਾ ਕੋਈ ਨਹੀਂ।
ਡੈਡੀ, ਕੀ ਕਰਨ ਡੇ?
ਉਹ ਕਰਨਾ ਕੀ ਹੈ, ਪੱਠੇ ਪਾ ਕੇ ਹਟਿਆ ਸੀ ਤੇ ਮੈਂ ਕਿਹਾ ਮੋਟਰ ਢੱਕ ਜਾਂਦਾ ਵਾ, ਬੱਦਲ ਬੁੱਦਲ ਦਾ ਹੋ ਜੇ ਤੇ ਕੋਈ ਪਤਾ ਨਹੀਂ।
ਅੱਛਾ, ਤੇ ਮੈਂ ਆਇਆ, ਭੂਆ ਆਏ ਘਰ।
ਕੀ ਕਹਿੰਦੀ ਆ?
ਉਹ ਰਿਸ਼ਤੇ ਵਾਲੀ ਗੱਲ ਲੈ ਕੇ ਆਏ ਮੇਰੇ ਹਿਸਾਬ ਨਾਲ, ਤੁਹਾਡੇ ਨਾਲ ਗੱਲ ਕਰਨੀ ਕਹਿੰਦੇ।
ਓਏ ਆਪਣੇ ਦਾ?
ਤੇ ਉਹ ਮੁੰਡਾ ਜਿਹਾ 3-4 ਕਿੱਲੇ ਪੈਲੀ ਕਹਿੰਦੇ ਆ।
ਅੱਛਾ ਅੱਛਾ ਅੱਛਾ, ਉਹ ਮੈਨੂੰ ਦੱਸਣ ਡੇ ਸੀ ਮੰਮੀ ਤੇਰੀ ਵੀ ਉਹਨਾਂ ਦਾ ਅੱਜ ਆਉਣਾ ਉਹਨਾਂ ਨੇ।
ਹਾਂਜੀ ਹਾਂਜੀ, ਉਹ ਆਏ ਆ।
ਯਾਰ ਅਸੀਂ ਉੱਥੇ ਕੀ ਕਰਨਾ, ਜੇ ਉਹਨਾਂ ਨੇ ਮੁੰਡਾ ਵੇਖਿਆ ਵਾ ਤੇ ਆਪ ਹੀ ਉੱਥੇ ਰਿਸ਼ਤਾ ਕਰ ਆਉਣਾ, ਅਸੀਂ ਉੱਥੇ ਕੀ ਕਰਨਾ?
ਮੰਮੀ ਤੇ ਖੱਬੀ ਫੇਂਡੇ ਸੀ ਵੀ ਆਹ ਗੱਲਬਾਤ ਕਰਨ ਡਈ ਆ ਕੇ ਵੀ 3-4 ਕਿੱਲੇ ਪੈਲੀ ਆ ਤੇ ਕੀ ਕਰੂਗਾ ਦੱਸ, ਕਿੰਨੀ ਕੁ ਸੌਖੀ ਰਹੂਗੀ ਕੁੜੀ ਦੱਸੋ?
ਹੈਂ ਹਾਂ, ਤੇ ਜਿਹੜਾ ਅਸੀਂ ਕਰਾਉਣ ਡੇ ਸੀ ਉਹ ਵੀ ਤੇ 3-4 ਕਿੱਲੇ ਸੀ। ਅਸੀਂ ਉੱਥੇ ਕਰਨਾ ਨਹੀਂ ਆ, ਵਾਹੀ ਵਾਲੇ ਨੂੰ ਕਰਨਾ ਨਹੀਂ, ਨੌਕਰੀ ਵਾਲਾ ਲੱਭਣਾ।
ਕਰਾਉਣੀ ਕਰਾਉਣੀ ਡੇ, ਲੱਗ ਜਾਣਾ ਪਤਾ। ਆਓ ਜਾ ਗੱਲ ਕਰਦੇ ਆ।
ਚਲੋ ਵੇਖਦੇ ਹਾਂ ਘਰ ਜਾ ਕੇ ਕੀ ਕਹਿੰਦੀ ਹੈ।
ਰਮਨ, ਸੁਖਜਿੰਦਰ ਆਇਆ ਨਹੀਂ?
ਭੈਣ ਜੀ, ਮੈਂ ਦਲਜੀਤ ਨੂੰ ਘੱਲਿਆ ਵਾ, ਵੇਲੀ ਹੁਣੇ ਆ, ਕੋਈ ਨਹੀਂ ਆ ਜਾਂਦੇ ਆ, ਚਾਹ ਪਾਣੀ ਪੀਓ ਤੁਸੀਂ।
ਠੀਕ।
ਸਤਿ ਸ਼੍ਰੀ ਅਕਾਲ ਭੈਣ ਜੀ।
ਲਓ ਆ ਹੀ ਗਏ ਜੇ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਭਰਾ?
ਬਸ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵੱਡੀ ਵੱਡੀ ਉਮਰ ਹੋਵੇ। ਹੋਰ ਠੀਕ ਠਾਕ?
ਭਾਜੀ ਨਹੀਂ ਆਏ?
ਉਹਨਾਂ ਨੂੰ ਕੰਮ ਹੀ ਜ਼ਰੂਰੀ ਤੇ ਫਿਰ ਉੱਥੇ ਚਲ ਗਏ ਤੇ ਮੈਂ ਕਿਹਾ ਚੱਲ ਮੈਂ ਆਪੇ ਹੋ ਆਉਂਦੀ ਹਾਂ ਇਕੱਲੀ।
ਅੱਛਾ ਅੱਛਾ, ਚੱਲ ਵਧੀਆ ਕੀਤਾ ਕਿ।
ਮੈਂ ਤੇ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਬੱਸ ਤੇ ਆਏ ਜੇ, ਇੰਨੀ ਗਰਮੀ ਆ, ਤੁਸੀਂ ਭਾਜੀ ਨੂੰ ਨਾਲ ਲੈ ਕੇ ਆਉਂਦੇ, ਚੱਲ ਸ਼ਾਮ ਨੂੰ ਆ ਜਾਂਦੇ, ਆਪਣਾ ਕੰਮ ਕਰ ਲੈਂਦੇ, ਤੇ ਗੱਡੀ ਵਿੱਚ ਤੇ ਆਰਾਮ ਜਿਹੀ ਆ, ਘਰੋਂ ਬਹਿ ਕੇ ਆ ਜਾਣਾ ਵਾ।
ਨਹੀਂ, ਉੱਥੋਂ ਵੀ ਕਿਹੜਾ ਔਖਾ ਆ, ਛੱਡ ਗਏ ਮੈਨੂੰ ਅੱਡੇ ਤੱਕ।
ਉਹ ਚੱਲ ਤੁਸੀਂ ਦੱਸ ਦੇ ਤੇ ਮੈਂ ਇਹਨੂੰ ਦਲਜੀਤ ਨੂੰ ਭੇਜ ਦੇਣਾ ਸੀ ਗੱਡੀ ਦੇ ਕੇ, ਗੱਡੀ ਦੀ ਕਿਹੜੀ ਗੱਲ ਸੀ।
ਤੇ ਮੈਂ ਚੱਲ ਦਲਜੀਤ ਕਿਸੇ ਵੇਲੇ ਘਰ ਨਹੀਂ ਹੁੰਦਾ ਤੇ ਕਿਹਦਾ ਘਰ ਏ, ਤਾਂ ਨਹੀਂ ਮੈਂ ਕੀਤਾ ਫੋਨ।
ਓਏ ਆਹੋ, ਇਹ ਤੇ ਗੱਲ ਤੁਹਾਡੀ ਠੀਕ। ਠੀਕ ਠੀਕ ਹੈ।
ਹਾਂ, ਹੋਰ
ਹੋਰ ਸੁਣਾਓ? ਬਸ ਵਧੀਆ, ਸਭ ਠੀਕ ਠਾਕ ਜੀ।
ਠੀਕ ਠਾਕ ਚੱਲਦਾ ਕੰਮ?
ਹਾਂ, ਵਧੀਆ ਚੱਲਣ ਡਿਆ।
ਚਲੋ ਵਧੀਆ। ਹੋਰ ਦਲਜੀਤ ਕਿੱਦਾਂ, ਠੀਕ ਠਾਕ ਉੱਥੇ?
ਹਾਂਜੀ, ਵਧੀਆ, ਠੀਕ ਠਾਕ ਜੀ।
ਅੱਛਾ ਅੱਛਾ, ਕਰ ਰਿਹਾ ਤਿਆਰੀ ਆਈਲੈਟਸ ਦੀ?
ਹਾਂਜੀ, ਕਰਦੇ ਪਏ ਜੀ।
ਅੱਛਾ ਅੱਛਾ, ਠੀਕ ਹੈ, ਚਲੋ।
ਮੈਂ ਤੇ ਭੈਣ ਜੀ ਇਹਨੂੰ ਕਹਿਣ ਡਈ ਵੀ ਮਿਹਨਤ ਕਰ ਲਾ, ਦਵਾਈਆਂ ਵਿੱਚੋਂ ਕੁਛ ਨੀ ਗਾ ਨਿਕਲਦਾ। ਚੱਲ ਇਹ ਵੀ ਬਾਹਰ ਅੰਦਰ ਗਿਆ ਹੋਵੇਂਗਾ, ਤੇਰੇ ਵਾਸਤੇ ਸੌਖਾ ਵਾ। ਅਸੀਂ ਤਾਂ ਆਪਣੇ ਵਾਜੇ ਵਜਾਲੇ ਆ, ਹੁਣ ਗਾੜੀ ਤੇਰੇ ਸਿਰ ਤੇ ਆ ਕੰਮ ਸਾਰਾ।
ਨਹੀਂ ਨਹੀਂ, ਮਿਹਨਤ ਕਰ ਲਾ ਹਰਕਾ, ਵਧੀਆ ਲੱਲਾ ਬੈਂਡ ਤੇ ਫਿਰ ਕੋਈ ਗੱਲ ਨਹੀਂ ਹਨਾ।
ਨਹੀਂ ਨਹੀਂ, ਕਰਦੇ ਪਏ।
ਤੇਰਾ ਭਰਾ ਉੱਥੇ ਆ, ਭੈਣ ਉੱਥੇ ਆ, ਉਹਨਾਂ ਕੋਲ ਕਰ ਲੈਣਾ ਟਰਾਈ।
ਹਾਂਜੀ।
ਭੈਣ ਜੀ, ਮੈਂ ਤੈਨੂੰ ਬੜਾ ਸਮਝਾਇਆ ਵਾ ਵੀ ਕਿਤੇ ਪੜ੍ਹ ਲਿਖ ਜਾ ਤੇ ਚੰਗਾ ਰਹਿ ਜਾਏਗਾ। ਹੁਣ ਵੇਖ ਲਓ, ਸਾਡੀ ਤੇ ਸਾਰੀ ਉਮਰ ਲੰਘ ਗਈ ਪੱਠੇ ਪਾਉਂਦਿਆਂ ਹੀ, ਤੇ ਚਲੋ ਗਾਈ ਆਈਲੈਟਸ ਕਰਕੇ ਤੇ ਬਾਹਰ ਚੱਲ ਜੂਗਾ ਤੇ ਜ਼ਿੰਦਗੀ ਬਦਲ ਜੂਗੀ।
ਚਲੋ ਭੈਣ ਜੀ, ਮੈਨੂੰ ਵੀ ਇਹ ਆ, ਹੁਣ ਵੇਖੋ ਤੁਹਾਡੇ ਬੱਚੇ ਗਏ ਆ ਤੇ ਆਰਾਮ ਨਾਲ ਸੈੱਟ ਵਾ, ਤੁਹਾਨੂੰ ਕੋਈ ਫਿਕਰ ਨਹੀਂ ਹੈਗਾ। ਸਾਨੂੰ ਵੀ ਇਹ ਆ ਵੀ ਇਹ ਕਿਤੇ ਬਾਹਰ ਅੰਦਰ ਚੱਲ ਜੇ ਨਾ, ਹੋਰ ਫਿਰ ਵਿਆਹ ਦਾ ਸੋਚੀਏ ਇਹਦੇ ਦਾ।
ਮੈਂ ਤਾਂ ਇਹੋ ਚਾਹੁੰਦੀ ਆ ਵੀ ਸਗੋਂ ਲਵਲੀ ਵੀ ਚੱਲ ਜਾਂਦਾ ਤਾਂ ਵਧੀਆ ਸੀ, ਪਰ ਇਹ ਆ ਵੀ ਚੱਲ ਹੁਣ ਜੋਤ ਦਾ ਵਿਆਹ ਕਰਕੇ ਨਾ ਤੇ ਫਿਰ ਕਿਤੇ ਉਹਦੇ ਬਾਰੇ ਇਦਾਂ ਸੋਚ ਲਾਂਗੇ। ਤੇ ਦਲਜੀਤ ਦਾ ਤੁਸੀਂ ਹੁਣ ਜਿਹੜਾ ਨਾ ਕੰਮ ਇਹ ਬਣਾਓ।
ਹਾਂਜੀ ਹਾਂਜੀ ਹਾਂਜੀ, ਨਹੀਂ ਸੋਚਣ ਡਏ ਇਹਦੇ ਬਾਰੇ ਹੀ। ਤੇ ਭੈਣ ਜੀ ਦੱਸ ਪਾਉਣ ਡਏ ਜੋਤ ਬਾਰੇ, ਉਹ ਤੁਹਾਡੇ ਨਾਲ ਸਲਾਹ ਕਰਨ ਆਏ ਆ।
ਅੱਛਾ ਅੱਛਾ।
ਮੈਂ ਨਾ ਅੱਗੇ ਰਮਨ ਨੂੰ ਦੱਸਣ ਡਈ ਹਾਂ ਵੀ ਮੁੰਡਾ ਜਿਹੜਾ ਉਹ ਅੰਮ੍ਰਿਤਧਾਰੀ ਆ ਤੇ 3.5 4 ਕਿੱਲੇ ਪੈਲੀ ਹੈਗੀ ਆ, ਤੇ ਨਾਲੇ ਹੁਣ ਹੈ ਰਿਸ਼ਤਾ ਜਿਹੜਾ ਨਾ ਆਪਣੇ ਪਿੰਡ 'ਚ ਹੀ ਆ।
ਤੇ ਮੇਰਾ ਇਰਾਦਾ ਵੀ ਉਹ ਵੇਖ ਲਈਏ ਮੁੰਡਾ।
ਗੱਲ ਤੇ ਭੈਣ ਜੀ ਉੱਥੇ ਹੀ ਆ ਗਈ, ਜਿਹੜਾ ਅਸੀਂ ਮੁੰਡੇ ਦੀ ਦੱਸ ਪਾਈ ਸੀ ਤੇ ਉਹਨੂੰ ਵੀ ਤਾਂ 3.5 4 ਕਿੱਲੇ ਆਉਂਦੇ ਸੀ, ਤੇ ਤੁਸੀਂ ਕਹਿੰਦੇ ਸੀ ਮੁਲਾਜ਼ਮ ਲੱਭਣਾ ਵਾ, ਕੁੜੀ ਪੜ੍ਹੀ ਲਿਖੀ ਆ, ਨਾਲੇ ਯਾਦ ਕਰੂਗੀ, ਤੇ ਹੁਣ ਵੀ ਤੁਸੀਂ ਇਹੋ ਲੱਭਾ ਵਾ, ਤੇ ਜੇ ਵਾਈ ਵਾਲਾ ਤੁਸੀਂ ਲੱਭਣਾ ਸੀ ਤੇ ਉਹ ਮਾੜਾ ਸੀ ਪਹਿਲਾਂ।
ਪਰਿਵਾਰ ਨਾਲ ਇਹ ਵੀ ਚੰਗਾ ਆ, ਪਿਆਲੀ ਦਾ ਵੀ ਸਾਨੂੰ ਪਤਾ ਆ। ਹੁਣ ਬੰਨੇ ਦੇ ਨਾਲ ਤਾਂ ਬੰਨਾ ਸਾਂਝਾ ਆ, ਤੇ ਅਸੀਂ ਵੀ ਉਹਨਾਂ ਨੂੰ ਜਾਣਦੇ ਆ ਤੇ ਉਹ ਵੀ ਸਾਨੂੰ ਜਾਣਦੇ ਆ।
ਚਲੋ ਚੰਗਾ ਕੀਤਾ ਤੁਸੀਂ ਭੈਣ ਜੀ ਰਿਸ਼ਤਾ ਲੱਭਤਾ ਵਾ ਵੀ 3.5 4 ਕਿੱਲੇ ਪੈਲੀ ਆਉਂਦੀ ਆ, ਤੇ ਜਿਹੜੀ ਅਸੀਂ ਦੱਸ ਪਾਈ ਤੇ ਉਹਨੂੰ ਵੀ ਤੇ ਇੰਨੀ ਆਉਂਦੀ ਸੀ, ਤੇ ਤੁਸੀਂ ਕਹਿੰਦੇ ਸੀ ਮੁਲਾਜ਼ਮ ਲੱਭਣਾ, ਤੇ ਚੱਲ ਜੇ ਮੁਲਾਜ਼ਮ ਮੁੰਡਾ ਹੁੰਦਾ ਤੇ ਕੁੜੀ ਆਪਣੇ ਘਰ ਸੌਖੀ ਰਹਿੰਦੀ।